ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫੇ ਦੀ ਗੱਲ ਨੂੰ ਮੁੜ ਦੁਹਰਾਇਆ ਤੇ ਇੱਕ ਵਾਰ ਫੇਰ ਵੱਡੀ ਚਰਚਾ ਸਿਆਸਤ ਦੇ ਵਿੱਚ ਦਿਖਾਈ ਦਿੱਤੀ ਹੈ। ਸੁਨੀਲ ਜਾਖੜ ਕਈ ਦਿਨਾਂ ਤੋਂ ਅਗਿਆਤਵਾਸ ਚੱਲ ਰਿਹਾ। ਸੁਨੀਲ ਜਾਖੜ ਨੇ ਖੁਦ ਨੂੰ ਲਾਂਭੇ ਕੀਤਾ ਹੋਇਆ। ਆਖਰ ਸੁਨੀਲ ਜਾਖੜ ਬੈਕਫੁੱਟ ਤੇ ਕਿਉਂ ਰਹਿਣਾ ਚਾਹੁੰਦੇ ਆ? ਜੇ ਉਹਨਾਂ ਦਾ ਅਸਤੀਫਾ ਜੈ ਪ੍ਰਕਾਸ਼ ਨੱਡਾ ਦੇ ਕੋਲੇ ਪਹੁੰਚ ਗਿਆ ਸੀ ਜਾਂ ਸੁਨੀਲ ਜਾਖੜ ਨੇ ਖੁਦ ਉਹਨਾਂ ਨਾਲ ਮੁਲਾਕਾਤ ਕਰਕੇ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀ, ਤਾਂ ਆਖਰ ਇਸ ਨੂੰ ਅਸੈਪਟ ਕਿਉਂ ਨਹੀਂ ਕੀਤਾ ਗਿਆ? ਹੁਣ ਜਦੋਂ ਇੱਕ ਵਾਰ ਫਿਰ ਸੁਨੀਲ ਜਾਖੜ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਲਾਂਭੇ ਹੋਣ ਦੀ ਗੱਲ ਨੂੰ ਮੁੜ ਦੁਹਰਾਇਆ, ਤਾਂ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਬਹੁਤ ਸਾਰੇ ਆਗੂ ਭਾਜਪਾ ਦੇ ਅਕਸਰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਬੋਲਦੇ ਆ। ਸਮੁੱਚੀ ਲੀਡਰਸ਼ਿਪ ਨੇ ਇਸ ਅਸਤੀਫੇ ਤੇ ਇੱਕ ਵਾਰ ਫਿਰ ਚੁੱਪ ਧਾਰੀ ਹੋਈ ਹੈ, ਤਾਂ ਅਸਤੀਫੇ ਤੇ ਇੱਕ ਵੱਡਾ ਸਸਪੈਂਸ ਵੀ ਦਿਖਾਈ ਦੇ ਰਿਹਾ ਕਿ ਆਖਰ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚੋਂ ਇਸ ਗੱਲ ਦੇ ਉੱਤੇ ਕੋਈ ਠੋਸ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ। ਸੁਨੀਲ ਜਾਖੜ ਦੇ ਨਾਲ ਬਹੁਤ ਸਾਰੀਆਂ ਚਰਚਾਵਾਂ ਦਿਖਾਈ ਦੇ ਰਹੀਆਂ। ਜਦੋਂ ਜ਼ਿਮਨੀ ਚੋਣਾਂ ਦਾ ਮਾਹੌਲ ਦਿਖਾਈ ਦੇ ਰਿਹਾ, ਤਾਂ ਇਸ ਮਾਹੌਲ ਦੇ ਵਿੱਚੋਂ ਪੂਰੀ ਤਰ੍ਹਾਂ ਨਦਾਰਦ ਨਜ਼ਰ ਆ ਰਿਹਾ ਸੁਨੀਲ ਜਾਖੜ। ਆਖਰ ਹੁਣ ਸੁਨੀਲ ਜਾਖੜ ਨੇ ਇੱਕ ਇੰਟਰਵਿਊ ਦੇ ਵਿੱਚ ਇਸ ਗੱਲ ਦੇ ਉੱਤੇ ਸਪਸ਼ਟਤਾ ਦਿੱਤੀ ਹੈ ਕਿ ਉਹ ਪ੍ਰਧਾਨ ਰਹਿਣਾ ਨਹੀਂ ਚਾਹੁੰਦੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਦਾ ਪ੍ਰਦਰਸ਼ਨ ਬੇਸ਼ੱਕ ਵੋਟ ਪੱਖ ਤੋਂ 19% ਤੱਕ ਗਿਆ, ਪਰੰਤੂ ਇੱਕ ਵੀ ਸੀਟ ਭਾਜਪਾ ਦੇ ਹਿੱਸੇ ਨਹੀਂ ਆਈ। ਇਸ ਕਰਕੇ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਸਮੁੱਚੀ ਲੀਡਰਸ਼ਿਪ ਨੂੰ ਆਪਣਾ ਅਸਤੀਫਾ ਦੇ ਦਿੱਤਾ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਪਿੱਛੇ ਰਹਿਣਾ ਹੀ ਠੀਕ ਸਮਝਿਆ। ਇਹ ਵੀ ਗੱਲ ਨਾਲ ਦੀ ਨਾਲ ਚਰਚਾ ਦਾ ਵਿਸ਼ਾ ਬਣੀ ਕਿ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਨਾ ਤਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੂੰ ਐਕਸੈਪਟ ਕਰਦੇ ਆ ਤੇ ਨਾ ਹੀ ਸੁਨੀਲ ਜਾਖੜ ਨੂੰ ਐਕਸੈਪਟ ਕਰਦੇ ਆ। ਬਹੁਤ ਸਾਰੇ ਨਾਰਾਜ਼ ਲੋਕ ਜਿਹੜੇ ਕਾਂਗਰਸ ਤੋਂ ਹਟ ਕੇ ਭਾਜਪਾ ਦੇ ਵਿੱਚ ਆਏ, ਉਹ ਜਲਦੀ ਜਲਦੀ ਹੀ ਉਹਨਾਂ ਪਾਰਟੀਆਂ ਦੇ ਵਿੱਚ ਚਲੇ ਗਏ ਜਿੱਥੋਂ ਉਹ ਆਏ ਸਨ। ਪਰੰਤੂ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਜਿਸ ਢੰਗ ਦੇ ਨਾਲ ਭਾਜਪਾ ਦੇ ਵਿੱਚ ਜਮੇ ਦਿਖਾਈ ਦੇ ਰਿਹਾ ਹੈ, ਪਿੱਛੇ ਜੇ ਫਸਲੀ ਸੀਜ਼ਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਦਿਖਾਈ ਦਿੱਤੇ ਸੀ, ਪਰੰਤੂ ਹੁਣ ਜਦੋਂ ਜਿਮਨੀ ਚੋਣਾਂ ਦਾ ਮਾਹੌਲ ਦਿਖਾਈ ਦੇ ਰਿਹਾ ਹੈ, ਤਾਂ ਸੁਨੀਲ ਜਾਖੜ ਦੀ ਇਸ ਕਰਕੇ ਚਰਚਾ ਹੋ ਰਹੀ ਹੈ ਕਿ ਨਾ ਤਾਂ ਭਾਜਪਾ ਦੀ ਹਾਈ ਕਮਾਂਡ ਨੇ ਇਸ ਅਸਤੀਫੇ ਨੂੰ ਐਕਸੈਪਟ ਕੀਤਾ, ਨਾ ਹੀ ਕੋਈ ਨਵਾਂ ਪ੍ਰਧਾਨ ਦੇਣ ਦੀ ਗੱਲ ਕੀਤੀ ਹੈ ਤੇ ਸੁਨੀਲ ਜਾਖੜ ਇਸ ਪੂਰੀ ਮੂਵਮੈਂਟ ਦੇ ਵਿੱਚੋਂ ਗਾਇਬ ਨਜ਼ਰ ਆ ਰਿਹਾ। ਤਾਂ ਸੁਨੀਲ ਜਾਖੜ ਦਾ ਮੰਨਣਾ ਹੈ ਕਿ ਜਿਸ ਢੰਗ ਦੇ ਨਾਲ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਹੈ, ਇਸ ਦੇ ਨਾਲ ਚਰਚਾ ਇਹ ਵੀ ਦਿਖਾਈ ਦਿੰਦੀ ਹੈ ਕਿ ਸਿਆਸਤਦਾਨਾਂ ਦੇ ਵਿੱਚ ਮੌਜੂਦਾ ਮਾਹੌਲ ਦੀ ਸਿਆਸਤ ਦੇ ਵਿੱਚ ਨੈਤਿਕਤਾ ਬਚੀ ਕਿੱਥੇ ਹੈ? ਸਿਆਸਤਦਾਨਾਂ ਦੇ ਵਿੱਚ ਨੈਤਿਕਤਾ ਕਿੰਨਾ ਕੁ ਕੰਮ ਕਰਦੀ ਹੈ, ਇਹ ਸਾਰੇ ਹੀ ਜਾਣਦੇ ਆ। ਪਰੰਤੂ ਸੁਨੀਲ ਜਾਖੜ ਜਿਹੜਾ ਪੱਖ ਹੁਣ ਰੱਖਦੇ ਨਜ਼ਰ ਆ ਰਿਹਾ ਹੈ, ਤਾਂ ਉਹਦੇ ਵਿੱਚ ਬਹੁਤੀ ਸੱਚਾਈ ਲੱਗਦੀ ਵਿਖਾਈ ਨਹੀਂ ਦੇ ਰਹੀ। ਕੁਝ ਖਬਰਾਂ ਪ੍ਰਕਾਸ਼ਿਤ ਹੋਈਆਂ ਸਨ ਤਾਂ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਭਾਜਪਾ 2027 ਨੂੰ ਦੇਖ ਰਹੀ ਹੈ, ਸਰਕਾਰ ਬਣਾਉਣਾ ਚਾਹੁੰਦੀ ਹੈ, ਪਰੰਤੂ ਇੱਥੇ ਬਹੁਤ ਸਾਰੇ ਮਸਲੇ ਨੇ ਜਿਸ ਕਰਕੇ ਭਾਜਪਾ ਦਾ ਜਿਹੜਾ ਪੈਰ ਹੈ ਉਹ ਪੂਰੀ ਤਰ੍ਹਾਂ ਪੰਜਾਬ ਦੇ ਮਾਫਕ ਨਹੀਂ ਆ ਰਿਹਾ। ਤਾਂ ਮੰਨਣਾ ਪਏਗਾ ਕਿ ਸੁਨੀਲ ਜਾਖੜ ਜਿਹੜੀਆਂ ਗੱਲਾਂ ਕਰ ਰਿਹਾ ਹੈ, ਪਿੱਛੇ ਜੇ ਉਹ ਬਾਹਰ ਨਿਕਲੇ ਸਨ ਤਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਬਤ ਇੱਕ ਵਿਵਾਦ ਦੇ ਬਾਬਤ ਇੱਕ ਟਿੱਪਣੀ ਕੀਤੀ ਸੀ, ਤਾਂ ਬਹੁਤ ਸਾਰੇ ਭਾਜਪਾਈਆਂ ਨੂੰ ਇਸ ਗੱਲ ਦੇ ਪਿੱਸੂ ਪੈ ਗਏ ਸਨ ਕਿ ਆਖਰ ਸੁਨੀਲ ਜਾਖੜ ਨੇ ਜਿਸ ਢੰਗ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਕੀਤੀ ਹੈ, ਤਾਂ ਅੱਜ ਵੀ ਉਹਨਾਂ ਨੇ ਇਸ ਗੱਲ ਉੱਤੇ ਮੋਹਰ ਲਗਾ ਦਿੱਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਤੇ ਪੰਜਾਬ ਤੇ ਪੰਥ ਲਈ ਇਸ ਪਾਰਟੀ ਦਾ ਬਚਿਆ ਰਹਿਣਾ ਬਹੁਤ ਜ਼ਰੂਰੀ ਹੈ। ਸੁਖਬੀਰ ਬਾਦਲ ਹੋਣ ਜਾਂ ਨਾ ਹੋਣ, ਇਸ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ। ਪਰੰਤੂ ਉਹਨਾਂ ਨੇ ਜ਼ਿਕਰ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦਾ ਜਨਮ ਹੋਇਆ ਸੀ, ਇਸ ਪਾਰਟੀ ਦਾ, ਇਸ ਖੇਤਰੀ ਪਾਰਟੀ ਦੀ ਭੂਮਿਕਾ ਦਾ ਰਹਿਣਾ ਬੇਹੱਦ ਜ਼ਰੂਰੀ ਹੈ। ਤਾਂ ਸੁਨੀਲ ਜਾਖੜ ਨੇ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਤਾਂ ਇਸ ਦੇ ਨਾਲ ਇਹ ਵੀ ਚਰਚਾ ਉੱਭਰਨੀ ਸ਼ੁਰੂ ਹੋ ਗਈ ਹੈ ਕਿ ਹੁਣ ਪੰਜਾਬ ਦੇ ਵਿੱਚ ਜੇ ਸੁਨੀਲ ਜਾਖੜ ਦਾ ਅਸਤੀਫਾ ਐਕਸੈਪਟ ਹੋ ਵੀ ਜਾਂਦਾ ਹੈ ਤਾਂ ਅਗਲਾ ਪ੍ਰਧਾਨ ਕੌਣ ਹੋ ਸਕਦਾ ਹੈ। ਅਗਲੇ ਪ੍ਰਧਾਨ ਨੂੰ ਲੈ ਕੇ ਇੱਕ ਵੱਡੀ ਚਰਚਾ ਵੀ ਦਿਖਾਈ ਦਿੱਤੀ ਹੈ। ਕੁਝ ਨਾਮ ਸੂਤਰਾਂ ਦੇ ਹਵਾਲੇ ਨਾਲ ਸਾਡੇ ਤੱਕ ਪੁੱਜਿਆ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਜ਼ਿਕਰ ਹੋ ਰਿਹਾ ਹੈ ਅਵਿਨਾਸ਼ ਰਾਏ ਖੰਨਾ, ਜੋ ਸਾਬਕਾ ਰਾਜ ਸਭਾ ਮੈਂਬਰ ਵੀ ਰਹੇ ਹੈ, ਬਹੁਤ ਸਾਰੇ ਭਾਜਪਾ ਦੇ ਅਹੁਦਿਆਂ ਤੇ ਰਹੇ ਹੈ। ਇਸ ਦੇ ਨਾਲ ਹੀ ਜ਼ਿਕਰ ਹੋ ਰਿਹਾ ਹੈ HarjeetGarewal ਦਾ, ਇਸ ਦੇ ਨਾਲ ਹੀ ਜ਼ਿਕਰ ਹੋ ਰਿਹਾ ਹੈ Ravneetsinghbittu ਦਾ, ਇਸ ਦੇ ਨਾਲ ਹੀ ਜ਼ਿਕਰ ਹੋ ਰਿਹਾ ਹੈ ਸੁਭਾਸ਼ ਸ਼ਰਮਾ ਦਾ। ਤਾਂ ਆਖਰ ਇਹਨਾਂ ਚਾਰਾਂ ਦੇ ਵਿੱਚੋਂ ਕਿਸ ਉੱਤੇ ਭਾਜਪਾ ਆਪਣਾ ਮਨ ਟਿਕਾ ਸਕਦੀ ਹੈ, ਕਿਸ ਨੂੰ ਪੰਜਾਬ ਭਾਜਪਾ ਦਾ ਪ੍ਰਧਾਨ ਬਣਾ ਸਕਦੀ ਹੈ? ਵਿਸ਼ੇਸ਼ ਤੌਰ ਤੇ ਅਵਿਨਾਸ਼ ਰਾਏ ਖੰਨਾ ਦਾ ਜ਼ਿਕਰ ਹੋ ਰਿਹਾ, ਕਿਉਂਕਿ ਜਦੋਂ ਅਕਾਲੀ ਭਾਜਪਾ ਦੇ ਵਿਚਾਲੇ ਅਲਾਇੰਸ ਸੀ, ਗੱਠਜੋੜ ਸੀ, ਤਾਂ ਉਸ ਸਮੇਂ 2006 ਤੇ 7 ਦੇ ਵਿੱਚ ਅਵਿਨਾਸ਼ ਰਾਏ ਖੰਨਾ ਦੀ ਅਗਵਾਈ ਦੇ ਵਿੱਚ 23 ਸੀਟਾਂ ਵਿੱਚੋਂ 19 ਦੇ ਕਰੀਬ ਸੀਟਾਂ ਤੇ ਭਾਜਪਾ ਨੇ ਜਿੱਤ ਦਰਜ ਕੀਤੀ ਸੀ ਤੇ ਇੱਕ ਵਾਰ ਫਿਰ ਭਾਜਪਾ ਨੇ ਆਪਣੀ ਮਜ਼ਬੂਤੀ ਦਾ ਅਹਿਸਾਸ ਕਰਵਾਇਆ ਸੀ ਕਿ ਭਾਜਪਾ ਪੰਜਾਬ ਦੇ ਵਿੱਚ ਪਕੜ ਬਣਾ ਸਕਦੀ ਹੈ। ਉਸੇ ਪਕੜ ਨੂੰ ਲੈ ਕੇ ਲਗਾਤਾਰ ਕੋਸ਼ਿਸ਼ਾਂ ਭਾਜਪਾ ਕਰ ਰਹੀ ਹੈ ਕਿ ਕਿਵੇਂ ਪੰਜਾਬ ਵੱਲ ਵਧਿਆ ਜਾਵੇ, ਕਿਵੇਂ ਇੱਕ ਜ਼ਮੀਨ ਸਿਰਜੀ ਜਾਵੇ, ਕਿਵੇਂ ਪੰਜਾਬ ਦੀ ਸੱਤਾ ਨੂੰ ਹੰਢਾਇਆ ਜਾਵੇ, ਇਸ ਨੂੰ ਕਿਸ ਤਰ੍ਹਾਂ ਪ੍ਰਾਪਤ ਕੀਤਾ ਜਾਵੇ। ਤਾਂ ਲੰਬੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਤਾਂ ਤਮਾਮ ਕੋਸ਼ਿਸ਼ਾਂ ਭਾਜਪਾ ਵੱਲੋਂ ਵੀ ਜਾਰੀ ਨੇ। ਇਸੇ ਤਰ੍ਹਾਂ HarjeetGarewal, ਜਿਹੜੇ ਅਕਸਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ, ਜਾਂ ਕਹਿ ਸਕਦੇ ਹਾਂ ਕਿ ਜਦੋਂ ਵੀ ਭਾਜਪਾ ਦੇ ਅੰਦਰ ਕਿਸੇ ਤਰ੍ਹਾਂ ਦੀ ਦੁਬਿਧਾ ਬਣਦੀ ਹੈ ਜਾਂ ਭਾਜਪਾ ਆਪਣੇ ਹੀ ਆਗੂਆਂ ਵੱਲੋਂ ਕੀਤੀ ਗਈ ਬਿਆਨਬਾਜ਼ੀ ਦੇ ਨਾਲ ਫਸਦੀ ਨਜ਼ਰ ਆਉਂਦੀ ਹੈ, ਤਾਂ ਉਸ ਸਮੇਂ ਕੰਮ ਆਉਂਦੇ ਆ HarjeetGarewal. HarjeetGarewal ਹਮੇਸ਼ਾ ਭਾਜਪਾ ਨੂੰ ਸੇਫ ਜ਼ੋਨ ਵਿੱਚ ਲਿਜਾਣ ਦਾ ਕੰਮ ਕਰਦੇ ਆ। ਹਮੇਸ਼ਾ ਹੀ ਉਹਨਾਂ ਗੱਲਾਂ ਦੇ ਉੱਤੇ ਆ ਕੇ ਮਾਫੀ ਵੀ ਮੰਗ ਲੈਂਦੇ ਆ ਜਿਨ੍ਹਾਂ ਆਗੂਆਂ ਵੱਲੋਂ ਕੁਝ ਅਜਿਹੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਜਿਸ ਨਾਲ ਪਾਰਟੀ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਹੋਣਾ ਪੈਂਦਾ ਹੈ। HarjeetGarewal ਜੱਟ ਭਾਈਚਾਰੇ ਚੋਂ ਆਉਂਦੇ ਆ। ਵੇਖਣਾ ਹੋਏਗਾ ਕਿ ਇਹ ਜੱਟ ਭਾਈਚਾਰਾ ਭਾਜਪਾ ਨੂੰ ਕਿੰਨਾ ਕੁ ਮਾਫਕ ਆ ਸਕਦਾ। ਤਾਂ ਇਸ ਉੱਤੇ ਵੀ ਇੱਕ ਵੱਡੀ ਚਰਚਾ ਦਿਖਾਈ ਦੇ ਰਹੀ ਹੈ, ਕਿਉਂਕਿ ਭਾਜਪਾ ਜਿਸ ਏਜੰਡੇ ਤੇ ਹੈ ਉਸ ਵਿੱਚ ਜੱਟਵਾਦ ਕਿਤੇ ਵੀ ਦਿਖਾਈ ਨਹੀਂ ਦਿੰਦਾ। ਤਾਂ HarjeetGarewal ਕਿਸਾਨੀ ਮੁੱਦਿਆਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਆਏ ਸਨ। ਜਿਸ ਢੰਗ ਦੇ ਨਾਲ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਜਦੋਂ ਕਿਸਾਨਾਂ ਨੇ ਭਾਜਪਾ ਦੇ ਆਗੂਆਂ ਦੇ ਦਰਵਾਜ਼ੇ ਘਰਾਂ ਦੇ ਬੰਦ ਕਰ ਦਿੱਤੇ, ਉਹਨਾਂ ਦੇ ਅੱਗੇ ਮੋਰਚੇ ਲਗਾ ਦਿੱਤੇ, ਉਹਨਾਂ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੱਤਾ, ਤਾਂ ਇੱਕੋ ਇੱਕ ਭਾਜਪਾ ਦੇ ਨੇਤਾ ਸਨ HarjeetGarewal, ਜਿਨ੍ਹਾਂ ਦੇ ਘਰ ਉੱਤੇ ਹਮਲਾ ਵੀ ਹੋਇਆ, ਜਿਨ੍ਹਾਂ ਨੇ ਚੰਗੀ ਤਰ੍ਹਾਂ ਕਿਸਾਨ ਆਗੂਆਂ ਦੇ ਨਾਲ ਆਡਾ ਵੀ ਲਿਆ ਤੇ ਪੂਰੀ ਤਰ੍ਹਾਂ ਭਾਜਪਾ ਦੀ ਗੱਲ ਉਹ ਰੱਖਦੇ ਨਜ਼ਰ ਆਏ ਕਿ ਖੇਤੀ ਦੇ ਕਾਲੇ ਕਾਨੂੰਨਾਂ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ ਉਹ ਕਿੰਨੇ ਕੁ ਕਿਸਾਨੀ ਦੇ ਹਿੱਤ ਵਿੱਚ ਹੈ। ਤਾਂ ਹੁਣ ਜਿਵੇਂ Ravneetsinghbittu ਦੀ ਜ਼ੁਬਾਨ ਫਿਸਲੀ ਸੀ, ਤਾਂ HarjeetGarewal ਨੇ ਹੀ ਭਾਜਪਾ ਨੂੰ ਸੇਫ ਜ਼ੋਨ ਵਿੱਚ ਲਿਜਾਣਾ ਠੀਕ ਸਮਝਿਆ। ਜਿਵੇਂ ਕੰਗਣਾ ਰਣੌਤ ਵੱਲੋਂ ਕੋਈ ਟਿੱਪਣੀ ਕੀਤੀ ਜਾਂਦੀ ਸੀ ਤਾਂ HarjeetGarewal ਹੀ ਅੱਗੇ ਆ ਕੇ ਸਾਰਾ ਕੁਝ ਕਵਰ ਅਪ ਕਰਦੇ ਰਹੇ ਆ। ਤਾਂ ਇਸ ਦੇ ਨਾਲ ਹੀ ਸੁਭਾਸ਼ ਸ਼ਰਮਾ ਦਾ ਵੀ ਜ਼ਿਕਰ ਕਰ ਲੈਂਦੇ ਹਾਂ, ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਚੋਣ ਲੜੀ ਤੇ ਤੀਜੇ ਸਥਾਨ ਤੇ ਆ ਕੇ ਚੰਗੀ ਵੋਟ ਹਾਸਲ ਕੀਤੀ। ਇਸ ਦੇ ਨਾਲ ਹੀ Ravneetsinghbittu ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ ਜਿਹੜੀ ਸਪੇਸ ਭਾਜਪਾ ਨੇ Ravneetsinghbittu ਨੂੰ ਦਿੱਤੀ ਹੈ, ਤਾਂ ਭਾਜਪਾ ਇੱਕ ਸਿੱਖ ਚਿਹਰੇ ਦਾ ਲਾਹਾ ਖੱਟਣਾ ਚਾਹੁੰਦੀ ਹੈ। ਇਸੇ ਸਿੱਖ ਚਿਹਰੇ ਕਰਕੇ ਹੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਭਾਜਪਾ ਨੇ ਨੇੜਤਾ ਬਣਾਈ ਸੀ। ਬੇਸ਼ੱਕ ਉਸ ਤਰ੍ਹਾਂ ਦੀ ਚਹਿਲ ਪਹਿਲ, ਉਸ ਤਰ੍ਹਾਂ ਦੀ ਸਿਆਸਤ ਦੇ ਵਿੱਚ ਸ਼ੁਮਾਰ ਨਹੀਂ ਹੈ ਕੈਪਟਨ ਅਮਰਿੰਦਰ ਸਿੰਘ, ਪਰੰਤੂ Ravneetsinghbittu ਨੂੰ ਹਾਰ ਦੇ ਬਾਵਜੂਦ ਮੋਦੀ ਕੈਬਨਿਟ ਦੇ ਵਿੱਚ ਲਿਜਾਣਾ, ਅਮਿਤ ਸ਼ਾਹ ਨੇ ਲੁਧਿਆਣੇ ਵਿੱਚ ਆ ਕੇ ਇਹ ਗੱਲ ਕਹੀ ਸੀ ਕਿ ਜੇ ਲੁਧਿਆਣੇ ਦੇ ਲੋਕ ਵੋਟ ਕਰਕੇ Ravneetsinghbittu ਨੂੰ ਜਿਤਾਉਂਦੇ ਆ ਤਾਂ ਵੱਡਾ ਆਦਮੀ ਬਣਾਉਣ ਦਾ ਕੰਮ ਮੈਂ ਕਰਾਂਗਾ। ਬੇਸ਼ੱਕ Ravneetsinghbittu ਨੇ ਵੱਡੀ ਵੋਟ ਹਾਸਲ ਕੀਤੀ, ਹਾਰ ਹਾਸਲ ਕੀਤੀ, ਪਰੰਤੂ ਅਮਿਤ ਸ਼ਾਹ ਨੇ ਆਪਣੇ ਬੋਲ ਪੁਗਾ ਦਿੱਤੇ। Ravneetsinghbittu ਨੂੰ ਮੋਦੀ ਵਜ਼ਾਰਤ ਵਿੱਚ ਲੈ ਗਏ, ਰੇਲਵੇ ਦੇ ਮਹਿਕਮੇ ਦੇ ਵਿੱਚ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਜ਼ਿਮਨੀ ਚੋਣਾਂ ਦੇ ਵਿੱਚ Ravneetsinghbittu ਜਿਹੜੇ ਹੈ ਇਸ ਸਮੇਂ ਕੰਮ ਕਰਦੇ ਨਜ਼ਰ ਆ ਰਹੇ ਹੈ। ਤਾਂ ਜਿਸ ਢੰਗ ਦੇ ਨਾਲ Ravneetsinghbittu ਬੜਬੋਲੇ ਹੈ, Ravneetsinghbittu ਜਿਸ ਢੰਗ ਦੇ ਨਾਲ ਭਾਜਪਾ ਦੀਆਂ ਗੱਲਾਂ ਨੂੰ ਡਿਫਾਈਨ ਕਰਦੇ ਆ, ਕਿਸਾਨਾਂ ਦੇ ਨਾਲ ਆਡਾ ਲੈਂਦੇ ਆ, ਤਾਂ ਵੇਖਣਾ ਹੋਏਗਾ ਕਿ ਭਾਜਪਾ ਦੇ ਪੈਮਾਨੇ ਦੇ ਵਿੱਚ Ravneetsinghbittu ਕਿੰਨਾ ਕੁ ਫਿੱਟ ਆਉਂਦੇ ਆ। ਤਾਂ ਸੁਨੀਲ ਜਾਖੜ ਦੀ ਗੱਲ ਕਰੀਏ ਤਾਂ ਸੁਨੀਲ ਜਾਖੜ ਨੇ ਆਪਣੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਦੇ ਮਨ ਵਿੱਚ ਵੱਡੀ ਥਾਂ ਪੰਜਾਬ ਲਈ ਹੈ, ਵੱਡੀ ਤਵੱਜੋ ਪੰਜਾਬ ਨੂੰ ਦਿੰਦੇ ਹੈ। ਇਸੇ ਕਰਕੇ ਕਰਤਾਰਪੁਰ ਕੋਰੀਡੋਰ, ਸਿੱਖਾਂ ਨੂੰ ਕਾਲੀ ਸੂਚੀ ਚੋਂ ਹਟਾਉਣਾ, ਇਸੇ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਉਤਸਵ ਲਾਲ ਕਿਲੇ ਤੇ ਮਨਾਇਆ ਗਿਆ, ਇਸੇ ਤਰ੍ਹਾਂ ਹੇਮਕੁੰਟ ਸਾਹਿਬ ਦਾ ਰੋਡ ਰੋਪਵੇ ਜਿਹੜਾ ਬਣਾਉਣ ਦੀ ਗੱਲ ਸੈਂਟਰ ਸਰਕਾਰ ਨੇ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਾਂ ਪੰਜਾਬ ਨੂੰ ਤਵੱਜੋ ਦਿੰਦੇ ਹੈ, ਪਰੰਤੂ ਕੁਝ ਕਿਸਾਨੀ ਮਸਲਿਆਂ ਨੂੰ ਲੈ ਕੇ ਜਾਂ ਜਿਸ ਢੰਗ ਦੇ ਨਾਲ ਭਾਜਪਾ ਦੇ ਅੱਗੇ ਪੰਜਾਬ ਦੇ ਵਿੱਚ ਵੱਡੇ ਮਸਲੇ ਪਏ ਨੇ, ਜਿਵੇਂ ਇੱਕ ਹੋਰ ਮਸਲਾ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਛੇੜ ਦਿੱਤਾ ਹੈ, ਜਦੋਂ ਹਰਿਆਣਾ ਦੀ ਵਿਧਾਨ ਸਭਾ ਚੰਡੀਗੜ੍ਹ ਵਿੱਚ ਬਣਾਉਣ ਦੀ ਨੋਟੀਫਿਕੇਸ਼ਨ ਕਰ ਦਿੱਤੀ ਹੈ, ਜੋ ਪੰਜਾਬ ਦੇ ਨਾਲ ਇੱਕ ਵੱਡਾ ਧੱਕਾ ਹੈ। ਤੇ ਸੁਨੀਲ ਜਾਖੜ ਨੇ ਇਸ ਮੁੱਦੇ ਤੇ ਵੀ ਪ੍ਰਧਾਨ ਮੰਤਰੀ ਨੂੰ ਇਹ ਗੱਲ ਕਹੀ ਹੈ ਕਿ ਇਸ ਮਸਲੇ ਦੇ ਉੱਤੇ ਵੀ ਸਮੀਖਿਆ ਕਰ ਲੈਣੀ ਚਾਹੀਦੀ ਹੈ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਤੇ ਸਾਰੇ ਫੈਸਲੇ 60-40 ਹਰਿਆਣਾ ਤੇ ਪੰਜਾਬ ਦੇ ਨਾਲ ਵੰਡੇ ਜਾ ਚੁੱਕੇ ਹੈ। ਪਰੰਤੂ ਜਦੋਂ ਹੁਣ ਅਜਿਹੀ ਵਿਧਾਨ ਸਭਾ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤਾਂ ਇੱਕ ਵੱਡੀ ਹਿੱਸੇਦਾਰੀ ਹਰਿਆਣਾ ਦੀ ਚੰਡੀਗੜ੍ਹ ਦੇ ਵਿੱਚ ਖੜੀ ਕੀਤੀ ਜਾ ਰਹੀ ਹੈ। ਇਸ ਨੂੰ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਪੱਖ ਦੇ ਨਾਲ ਵਿਰੋਧ ਨਿੰਦਾ ਦੇ ਪੱਖ ਤੋਂ ਲੈ ਰਹੀਆਂ ਨੇ। ਤਾਂ ਜਿਸ ਤਰ੍ਹਾਂ ਦਾ ਧੱਕਾ ਕੇਂਦਰ ਵੱਲੋਂ, ਇੱਕ ਪਾਸੇ ਤਾਂ ਕੇਂਦਰ ਸਰਕਾਰ ਜਾਂ ਭਾਜਪਾ ਦੀ ਸਮੁੱਚੀ ਲੀਡਰਸ਼ਿਪ 2027 ਨੂੰ ਲੈ ਕੇ ਅੱਗੇ ਵਧਣਾ ਚਾਹੁੰਦੀ ਹੈ, ਜਿਵੇਂ ਸੁਨੀਲ ਜਾਖੜ ਨੇ ਜ਼ਿਕਰ ਕੀਤਾ ਸੀ ਕਿ ਖੇਤੀ ਪ੍ਰਧਾਨ ਸੂਬਾ ਪੰਜਾਬ ਤੇ ਇਸ ਦੇ ਨਾਲ ਕੁਝ ਕਿਸਾਨੀ ਸਮੱਸਿਆਵਾਂ ਜਾਂ ਕਿਸਾਨੀ ਸੰਘਰਸ਼ ਚੱਲ ਰਿਹਾ, ਤਾਂ ਇਹਨਾਂ ਮਾਮਲਿਆਂ ਨੂੰ ਕਿਸ ਤਰ੍ਹਾਂ ਸੁਲਝਾਉਣਾ ਹੈ, ਕਿਉਂਕਿ ਸੁਨੀਲ ਜਾਖੜ ਦਾ ਪਿਛੋਕੜ ਕਿਸਾਨੀ ਨਾਲ ਜੁੜਿਆ ਹੋਇਆ। ਬਲਰਾਮ ਜਾਖੜ ਹਮੇਸ਼ਾ ਕਿਸਾਨ ਹਿੱਤਾਂ ਦੀ ਗੱਲ ਕਰਦੇ ਆਏ ਹੈ। ਤਾਂ ਸੁਨੀਲ ਜਾਖੜ ਨੇ ਆਪਣੇ ਮਨ ਦੇ ਵਲਵਲੇ ਸਾਂਝੇ ਕਰਦਿਆਂ ਹੀ ਸਪਸ਼ਟ ਕਰ ਦਿੱਤਾ ਹੈ ਕਿ ਉਹ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਚੁੱਕਿਆ ਹੈ। ਹੁਣ ਵੇਖਣਾ ਹੋਏਗਾ ਕਿ ਭਾਜਪਾ ਕਿਸ ਨੂੰ ਆਪਣਾ ਅਗਲਾ ਪੰਜਾਬ ਦੇ ਵਿੱਚ ਪ੍ਰਧਾਨ ਲਗਾਉਂਦੀ ਹੈ, ਇਸ ਲਈ ਕਿਸ ਤਰ੍ਹਾਂ ਦਾ ਰਾਹ ਖੁੱਲ੍ਹਦਾ ਹੈ ਤੇ ਜਿਹੜਾ ਵਿਅਕਤੀ ਪੰਜਾਬ ਭਾਜਪਾ ਦਾ ਪ੍ਰਧਾਨ ਲਗਾਇਆ ਜਾਂਦਾ ਹੈ, ਚਾਹੇ ਉਹ ਅਵਿਨਾਸ਼ ਰਾਏ ਖੰਨਾ ਹੈ, ਚਾਹੇ ਉਹ HarjeetGarewal ਹੈ, ਚਾਹੇ ਉਹ Ravneetsinghbittu ਹੈ। ਪਰੰਤੂ ਸੁਨੀਲ ਜਾਖੜ ਨੇ Ravneetsinghbittu ਦੇ ਮਸਲੇ ਤੇ ਸਪਸ਼ਟ ਕਰ ਦਿੱਤਾ ਹੈ ਕਿ ਬੇਸ਼ੱਕ ਭਾਜਪਾ 2027 ਦੇ ਵਿੱਚ ਸਰਕਾਰ ਬਣਾ ਲੇ, ਪਰੰਤੂ ਮੁੱਖ ਮੰਤਰੀ ਦਾ ਚਿਹਰਾ ਕੋਈ ਅਜਿਹਾ ਲੱਭਣਾ ਹੋਏਗਾ ਜੋ ਪੰਜਾਬ ਦੇ ਫਿੱਟ ਆ ਸਕੇ।